ਬੀਤੇ ਦਿਨੀ ਸ਼ੂਟ ਕਰਦੇ ਸਮੇਂ jayy randhawa ਇੱਕ ਹਾਦਸੇ ਦਾ ਸ਼ਿਕਾਰ ਹੋ ਜਾਂਦਾ, ਜਿਸ ਦਾ ਕਿ ਵੀਡੀਓ ਤੇਜ਼ੀ ਨਾਲ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਇਆ ਸੀ ਤੇ ਉਸ ਤੋਂ ਬਾਅਦ ਉਹਨਾਂ ਦੇ ਟੈਸਟ ਵਗੈਰਾ ਹੋਏ। ਤਾਂ ਹੁਣ jayy randhawa ਦਾ ਇੱਕ ਹੋਰ ਵੀਡੀਓ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਆਪਣੇ fans ਦਾ ਧੰਨਵਾਦ ਕੀਤਾ ਅਤੇ ਉਹਨਾਂ ਦੱਸਿਆ ਕਿ ਹੁਣ ਉਹ ਬਿਲਕੁਲ ਠੀਕ ਠਾਕ ਹੈ। ਆਓ ਇਹ ਵੀਡੀਓ ਦੇਖਦੇ ਹਾਂ ਤੇ jayy randhawa ਨੂੰ ਪਿਆਰ ਕਰਨ ਵਾਲੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ।
ਸਤਿ ਸ਼੍ਰੀ ਅਕਾਲ ਜੀ, ਮੈਂ ਬਿਲਕੁਲ ਠੀਕ ਹਾਂ ਐਂਡ ਦਿਲੋਂ ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਦੁਆਵਾਂ ਸਦਕੇ ਮੈਂ ਤੁਹਾਡੇ ਸਾਹਮਣੇ ਸਹੀ ਸਲਾਮਤ ਖੜਾ। ਥੋੜੀ ਸੱਟ ਲੱਗੀ ਆ, ਥੋੜੀ ਮੱਥੇ ਤੁਹਾਨੂੰ ਦਿਖਦੀ ਹੋਣੀ ਆ, ਥੋੜੀ ਸਿਰ 'ਚ ਲੱਗੀ ਆ, ਇੱਧਰਲੀ ਅੱਖ ਤੇ ਵੀ ਆ, ਥੋੜੀ ਥੱਲੇ ਲੱਤਾਂ ਤੇ ਆ, ਪਰ ਠੀਕ ਆ, ਥੋੜਾ ਹੱਥ ਤੇ ਵੀ ਆ। ਤੇ ਵਾਹਿਗੁਰੂ ਨੇ ਬੜੀ ਮਿਹਰ ਕੀਤੀ ਐਂਡ ਤੁਹਾਡੇ ਪਿਆਰ ਕਰਕੇ ਮੈਂ ਸਾਰੀ ਚੀਜ਼ ਤੋਂ ਬਚਿਆ। ਬਹੁਤ ਸਾਰੇ ਲੋਕ ਇਦਾਂ ਕਹਿੰਦੇ ਸੀ, ਯਾਰ ਇਹਨੂੰ ਕੀ ਲੋੜ ਪਈ ਹੈ ਸਾਰਾ ਕੁਝ ਕਰਨ ਦੀ। ਤੁਸੀਂ ਸਹੀ ਕਹਿੰਦੇ ਆ, ਮੈਨੂੰ ਪਤਾ ਨਹੀਂ ਲੋੜ। ਐਂਡ ਸਭ ਤੋਂ ਸੌਖਾ ਕੰਮ ਇਹ ਆ ਕਿ ਜਦੋਂ ਤੁਹਾਡਾ ਕੰਮ ਕੋਈ ਹੋਰ ਬੰਦਾ ਕਰ ਦੇਵੇ, ਪਰ ਯਾਰ ਸਵਾਦ ਨਹੀਂ ਆਉਂਦਾ। ਮੈਨੂੰ ਐਂ ਲੱਗਦਾ ਕਿ ਤੁਸੀਂ ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ, ਆਪਣਾ ਹੱਥੀਂ ਕੰਮ ਕਰਨਾ ਸਾਨੂੰ ਸਾਡੇ ਗੁਰੂਆਂ ਨੇ ਸਿਖਾਇਆ। ਸੋ ਹਾਲੇ ਮੈਨੂੰ ਆਦਤ ਨਹੀਂ ਹੈਗੀ, ਕਿਉਂਕਿ ਮੈਂ ਚਾਹੁੰਦਾ ਕਿ ਕੁਝ ਫਰਕ ਪਵੇ ਸਿਨੇਮੇ 'ਚ, ਕੋਈ ਮੇਰੀਆਂ ਫਿਲਮਾਂ 'ਚ ਚਾਹੇ 1% ਹੀ ਕਿਸੇ ਨੂੰ ਫਰਕ ਪਵੇ, ਜਿਹੜਾ ਬਦਲਾਅ ਆ ਉਹ ਫਰਕ ਪਾਉਣਾ ਤੇ ਫਿਰ ਫਰਕ ਪਾਉਣ ਵਾਲਾ ਕੰਮ ਕਰਨਾ ਹੀ ਪੈਂਦਾ। ਐਂਡ ਜਦੋਂ ਪਰਮਾਤਮਾ ਨੇ ਲੈ ਕੇ ਜਾਣਾ ਮੰਜੇ ਤੇ ਲੈ ਜਾਂਦਾ, ਤੇ ਜਦੋਂ ਨਹੀਂ ਲੈ ਕੇ ਜਾਣਾ ਉਦੋਂ ਜਿੱਥੋਂ ਮਰਜ਼ੀ ਬਚਾ ਲੈਂਦਾ। ਸੋ ਮੇਰਾ ਬਹੁਤ ਭਰੋਸਾ ਹੈ ਵਾਹਿਗੁਰੂ ਤੇ ਐਂਡ ਮੈਨੂੰ ਲੱਗਦਾ ਕਿ ਮੈਂ ਬੜੀ ਇਮਾਨਦਾਰੀ ਨਾਲ ਕੰਮ ਕਰ ਰਿਹਾ, ਕਿਉਂਕਿ ਇਹ ਜਿਹੜੀ ਫਿਲਮ ਆ ਇਸ਼ਕਨਾਮਾ, ਇਹ ਜਿਹੜੇ ਬੰਦੇ ਤੇ ਆਧਾਰਿਤ ਹੈ, ਉਹਨੇ 56 ਵਾਰ ਬਾਰਡਰ ਟੱਪਿਆ ਸੀ 1982 'ਚ ਆਪਣੀ ਮਹਿਬੂਬਾ ਲਈ। ਸੋ ਮੈਨੂੰ ਲੱਗਦਾ ਜਿੰਨੀ ਕਿ ਮੇਰੇ ਸੱਟ ਲੱਗੀ ਐਂਡ ਜਿੰਨਾ ਕੋਈ ਇੰਸੀਡੈਂਟ ਸੀ, ਉਹ ਤੇ 1% ਸਾਡੀ ਕੋਸ਼ਿਸ਼ ਹੈ ਕਿ ਅਸੀਂ ਸੱਚਾਈ ਦੇ ਨੇੜੇ ਚੱਲ ਜਾਈਏ। ਪਰ ਉਸ ਬੰਦੇ ਨੇ, ਨਿਰਮਲ ਨਿੰਮਾ ਉਹਨਾਂ ਦਾ ਨਾਮ, ਉਹਨੂੰ ਬੰਦਿਆਂ ਨੇ ਬਹੁਤ ਹੀ ਤਸ਼ੱਦਦ ਸਹਿਆ ਇੱਕ ਪਿਆਰ ਲਈ। ਤੇ ਜੇ ਉਹ ਪਿਆਰ ਲਈ ਇੰਨਾ ਕੁਝ ਕੀਤਾ ਹੈ ਤੇ ਮੈਨੂੰ ਲੱਗਦਾ ਕਿ ਤੁਹਾਡਾ ਪਿਆਰ ਹੈ ਜਿਹੜਾ, ਉਹਦੇ ਲਈ ਮੈਂ ਉਹ ਸਾਰੀਆਂ ਕੋਸ਼ਿਸ਼ਾਂ ਤੇ ਕਰ ਹੀ ਸਕਦਾ ਜਿਹਦੇ 'ਚ ਜਦੋਂ ਤੁਸੀਂ ਫਿਲਮ ਦੇਖੋ ਤੇ ਤੁਹਾਨੂੰ ਸਵਾਦ ਆਵੇ। ਸੋ ਮੈਨੂੰ ਸੀ ਮੈਂ ਤੁਹਾਡਾ ਵੀਡੀਓ ਬਣਾ ਕੇ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਾਂ ਐਂਡ ਤੁਹਾਨੂੰ ਦੱਸਾਂ ਕਿ ਮੈਂ ਠੀਕ ਹਾਂ। ਐਂਡ ਤੁਹਾਡਾ ਪਿਆਰ ਤੇ ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ ਯਾਰ ਮੇਰੇ ਸਿਰ ਮੱਥੇ, ਬਹੁਤ ਬਹੁਤ ਸ਼ੁਕਰੀਆ।
ਬੀਤੇ ਦਿਨੀ ਸ਼ੂਟ ਕਰਦੇ ਸਮੇਂ jayy randhawa ਇੱਕ ਹਾਦਸੇ ਦਾ ਸ਼ਿਕਾਰ ਹੋ ਜਾਂਦਾ, ਜਿਸ ਦਾ ਕਿ ਵੀਡੀਓ ਤੇਜ਼ੀ ਨਾਲ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਇਆ ਸੀ ਤੇ ਉਸ ਤੋਂ ਬਾਅਦ ਉਹਨਾਂ ਦੇ ਟੈਸਟ ਵਗੈਰਾ ਹੋਏ। ਤਾਂ ਹੁਣ jayy randhawa ਦਾ ਇੱਕ ਹੋਰ ਵੀਡੀਓ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਆਪਣੇ fans ਦਾ ਧੰਨਵਾਦ ਕੀਤਾ ਅਤੇ ਉਹਨਾਂ ਦੱਸਿਆ ਕਿ ਹੁਣ ਉਹ ਬਿਲਕੁਲ ਠੀਕ ਠਾਕ ਹੈ। ਆਓ ਇਹ ਵੀਡੀਓ ਦੇਖਦੇ ਹਾਂ ਤੇ jayy randhawa ਨੂੰ ਪਿਆਰ ਕਰਨ ਵਾਲੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ।
ਸਤਿ ਸ਼੍ਰੀ ਅਕਾਲ ਜੀ, ਮੈਂ ਬਿਲਕੁਲ ਠੀਕ ਹਾਂ ਐਂਡ ਦਿਲੋਂ ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਦੁਆਵਾਂ ਸਦਕੇ ਮੈਂ ਤੁਹਾਡੇ ਸਾਹਮਣੇ ਸਹੀ ਸਲਾਮਤ ਖੜਾ। ਥੋੜੀ ਸੱਟ ਲੱਗੀ ਆ, ਥੋੜੀ ਮੱਥੇ ਤੁਹਾਨੂੰ ਦਿਖਦੀ ਹੋਣੀ ਆ, ਥੋੜੀ ਸਿਰ 'ਚ ਲੱਗੀ ਆ, ਇਧਰਲੀ ਅੱਖ ਤੇ ਵੀ ਆ, ਥੋੜੀ ਥੱਲੇ ਲੱਤਾਂ ਤੇ ਆ, ਪਰ ਠੀਕ ਆ, ਥੋੜਾ ਹੱਥ ਤੇ ਵੀ ਆ। ਤੇ ਵਾਹਿਗੁਰੂ ਨੇ ਬੜੀ ਮਿਹਰ ਕੀਤੀ ਐਂਡ ਤੁਹਾਡੇ ਪਿਆਰ ਕਰਕੇ ਮੈਂ ਸਾਰੀ ਚੀਜ਼ ਤੋਂ ਬਚਿਆ। ਬਹੁਤ ਸਾਰੇ ਲੋਕ ਇਦਾਂ ਕਹਿੰਦੇ ਸੀ, ਯਾਰ ਇਹਨੂੰ ਕੀ ਲੋੜ ਪਈ ਹੈ ਸਾਰਾ ਕੁਝ ਕਰਨ ਦੀ। ਤੁਸੀਂ ਸਹੀ ਕਹਿੰਦੇ ਆ, ਮੈਨੂੰ ਪਤਾ ਨਹੀਂ ਲੋੜ। ਐਂਡ ਸਭ ਤੋਂ ਸੌਖਾ ਕੰਮ ਇਹ ਆ ਕਿ ਜਦੋਂ ਤੁਹਾਡਾ ਕੰਮ ਕੋਈ ਹੋਰ ਬੰਦਾ ਕਰ ਦੇਵੇ, ਪਰ ਯਾਰ ਸਵਾਦ ਨਹੀਂ ਆਉਂਦਾ। ਮੈਨੂੰ ਐਂ ਲੱਗਦਾ ਕਿ ਤੁਸੀਂ ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ, ਆਪਣਾ ਹੱਥੀਂ ਕੰਮ ਕਰਨਾ ਸਾਨੂੰ ਸਾਡੇ ਗੁਰੂਆਂ ਨੇ ਸਿਖਾਇਆ। ਸੋ ਹਾਲੇ ਮੈਨੂੰ ਆਦਤ ਨਹੀਂ ਹੈਗੀ, ਕਿਉਂਕਿ ਮੈਂ ਚਾਹੁੰਦਾ ਕਿ ਕੁਝ ਫਰਕ ਪਵੇ ਸਿਨੇਮੇ 'ਚ, ਕੋਈ ਮੇਰੀਆਂ ਫਿਲਮਾਂ 'ਚ ਚਾਹੇ 1% ਹੀ ਕਿਸੇ ਨੂੰ ਫਰਕ ਪਵੇ, ਜਿਹੜਾ ਬਦਲਾਅ ਆ ਉਹ ਫਰਕ ਪਾਉਣਾ ਤੇ ਫਿਰ ਫਰਕ ਪਾਉਣ ਵਾਲਾ ਕੰਮ ਕਰਨਾ ਹੀ ਪੈਂਦਾ। ਐਂਡ ਜਦੋਂ ਪਰਮਾਤਮਾ ਨੇ ਲੈ ਕੇ ਜਾਣਾ ਮੰਜੇ ਤੇ ਲੈ ਜਾਂਦਾ, ਤੇ ਜਦੋਂ ਨਹੀਂ ਲੈ ਕੇ ਜਾਣਾ ਉਦੋਂ ਜਿੱਥੋਂ ਮਰਜ਼ੀ ਬਚਾ ਲੈਂਦਾ। ਸੋ ਮੇਰਾ ਬਹੁਤ ਭਰੋਸਾ ਹੈ ਵਾਹਿਗੁਰੂ ਤੇ ਐਂਡ ਮੈਨੂੰ ਲੱਗਦਾ ਕਿ ਮੈਂ ਬੜੀ ਇਮਾਨਦਾਰੀ ਨਾਲ ਕੰਮ ਕਰ ਰਿਹਾ, ਕਿਉਂਕਿ ਇਹ ਜਿਹੜੀ ਫਿਲਮ ਆ ਇਸ਼ਕਨਾਮਾ, ਇਹ ਜਿਹੜੇ ਬੰਦੇ ਤੇ ਆਧਾਰਿਤ ਹੈ, ਉਹਨੇ 56 ਵਾਰ ਬਾਰਡਰ ਟੱਪਿਆ ਸੀ 1982 ਚ ਆਪਣੀ ਮਹਿਬੂਬਾ ਲਈ। ਸੋ ਮੈਨੂੰ ਲੱਗਦਾ ਜਿੰਨੀ ਕੁ ਮੇਰੇ ਸੱਟ ਲੱਗੀ ਐਂਡ ਜਿੰਨਾ ਕੋਈ ਇਨਸੀਡੈਂਟ ਸੀ, ਉਹ ਤੇ 1% ਸਾਡੀ ਕੋਸ਼ਿਸ਼ ਹੈ ਕਿ ਅਸੀਂ ਸੱਚਾਈ ਦੇ ਨੇੜੇ ਚੱਲ ਜਾਈਏ। ਪਰ ਉਸ ਬੰਦੇ ਨੇ, ਨਿਰਮਲ ਨਿੰਮਾ ਉਹਨਾਂ ਦਾ ਨਾਮ, ਉਹਨੂੰ ਬੰਦਿਆਂ ਨੇ ਬਹੁਤ ਹੀ ਤਸ਼ੱਦਦ ਸਹਿਆ ਇੱਕ ਪਿਆਰ ਲਈ। ਤੇ ਜੇ ਉਹ ਪਿਆਰ ਲਈ ਇੰਨਾ ਕੁਝ ਕੀਤਾ ਹੈ ਤੇ ਮੈਨੂੰ ਲੱਗਦਾ ਕਿ ਤੁਹਾਡਾ ਪਿਆਰ ਹੈ ਜਿਹੜਾ, ਉਹਦੇ ਲਈ ਮੈਂ ਉਹ ਸਾਰੀਆਂ ਕੋਸ਼ਿਸ਼ਾਂ ਤੇ ਕਰ ਹੀ ਸਕਦਾ ਜਿਹਦੇ 'ਚ ਜਦੋਂ ਤੁਸੀਂ ਫਿਲਮ ਦੇਖੋ ਤੇ ਤੁਹਾਨੂੰ ਸਵਾਦ ਆਵੇ। ਸੋ ਮੈਨੂੰ ਸੀ ਮੈਂ ਤੁਹਾਡਾ ਵੀਡੀਓ ਬਣਾ ਕੇ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਾਂ ਐਂਡ ਤੁਹਾਨੂੰ ਦੱਸਾਂ ਕਿ ਮੈਂ ਠੀਕ ਹਾਂ। ਐਂਡ ਤੁਹਾਡਾ ਪਿਆਰ ਤੇ ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ ਯਾਰ ਮੇਰੇ ਸਿਰ ਮੱਥੇ, ਬਹੁਤ ਬਹੁਤ ਸ਼ੁਕਰੀਆ।